ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ, ਜਿਨ੍ਹਾਂ ਨੇ 45-45 ਸਾਲ ਜ਼ਿੰਦਗੀ ਦੇ ਪੰਥ ਦੀ ਖਾਤਰ ਹੋਸ਼ ਸੰਭਾਲਦਿਆਂ ਤੋਂ ਲੈ ਕੇ ਕਦਮ ਪੁੱਟੇ, ਤੁਸੀਂ ਉਹਨਾਂ ਨੂੰ ਪੰਥਕ ਹੀ ਨਹੀਂ ਮੰਨਦੇ। ਮੇਰੀ ਘਰ ਵਾਲੀ ਨੂੰ ਪਰਸੋਂ ਕਿਸੇ ਪੱਤਰਕਾਰ ਨੇ ਸਵਾਲ ਕੀਤਾ, ਉਹ ਸੁਲਤਾਨਪੁਰ ਲੋਧੀ ਗਏ ਸੀ, ਪ੍ਰੋਗਰਾਮ ਸੀ, ਸਵਾਲ ਕੀਤਾ ਜੀ, ਕਹਿੰਦੇ ਜੀ ਵਲਟੋਹਾ ਸਾਹਿਬ ਪੰਥਕ ਨੇ? ਉਹਨਾਂ ਜਵਾਬ ਦਿੱਤਾ ਕਿ ਮੇਰੀ ਜਿੰਨੀ ਕੁ ਮੇਰੀ ਜ਼ਿੰਦਗੀ ਹੈ 40 ਸਾਲ ਦੀ, ਉਹਦੇ ਬੰਦੇ ਨਾਲ ਗੁਜ਼ਰੀ ਹੈ, ਤੇ ਇਹ ਉਸ ਤੋਂ ਵੀ ਪਹਿਲਾਂ ਦਾ ਪੰਥਕ ਹੈ। ਤੇ ਆਂਦੀ ਮੈਂ ਜ਼ਿੰਦਗੀ 'ਚ ਕਦੇ ਉਹਨੂੰ ਇਹ ਨਹੀਂ ਵੇਖਿਆ ਕਿ ਕਦੀ ਉਹਨੇ ਪੰਥ ਦਾ ਮਸਲਾ ਹੋਵੇ, ਪੰਜਾਬ ਦਾ ਮਸਲਾ ਹੋਵੇ ਤੇ ਬੁਲੰਦ ਆਵਾਜ਼ 'ਚ ਉਹਨੇ ਗੱਲ ਨਾ ਕੀਤੀ ਹੋਵੇ ਤੇ ਹਰ ਥਾਂ ਤੇ ਡਟ ਕੇ ਉਹ ਪੰਥ ਦੇ ਨਾਲ ਖੜਦਾ ਹੈ। ਤੇ ਮੇਰਾ ਘਰ ਵਾਲਾ 40-45 ਸਾਲ ਤੋਂ ਪੰਥਕ ਹੈ, ਕੋਈ 6 ਮਹੀਨੇ ਦਾ ਜਾਂ ਸਾਲ ਤੋਂ ਪੰਥਕ ਨਹੀਂ ਬਣਿਆ। ਕਿਹਨੂੰ ਇਸ਼ਾਰਾ ਕੀਤਾ? ਮੇਰੀ ਧਰਮ ਪਤਨੀ ਨੇ। ਉਹ ਤੁਹਾਨੂੰ ਪਤਾ ਹੀ ਹੈ, ਇੱਥੇ ਸਾਲ ਸਾਲ ਵਾਲੇ ਪੰਥਕ ਬਣ ਗਏ ਹੈ, ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ, ਜਿਹੜੇ ਪੋਰਾ ਪੋਰਾ ਕਰਕੇ ਕੱਟੇ ਗਏ ਆ, ਭਾਵੇਂ ਠੀਕ ਹੈ ਅੱਜ ਜਿੰਦਾ ਆ, ਪਰ ਜਿਹੜੇ ਜਿਹੜੇ ਤਸ਼ੱਦਦਾਂ ਚੋਂ, ਜਿਹੜੀਆਂ ਜੇਲ੍ਹਾਂ ਚੋਂ, ਜਿਹੜੇ ਮਾਹੌਲ ਚੋਂ ਅਸੀਂ ਲੰਘ ਕੇ ਆਏ ਆ, ਕਦੀ ਕਿਸੇ ਕੋਈ ਸੋਚ ਸਕਦਾ ਸੀ? 1984 ਚ ਮੈਂ ਫੜਿਆ ਗਿਆ, ਮੇਰੇ ਤੇ ਐਨਐਸਏ ਲੱਗੀ, ਮੇਰੇ ਸਾਥੀਆਂ ਤੇ ਲੱਗੀ।
ਹਾਂਜੀ।
7.5 ਸਾਲਾਂ ਬਾਅਦ ਮੈਂ ਰਿਹਾ ਹੋਇਆ, ਪੁਲਿਸ ਨੇ ਫੇਰ ਚੱਕ ਲਿਆ।
ਸਰ, ਉਹ ਰੈਲੀ ਚੱਲਣ ਦੀ ਬੋਲਣ ਦੇ।
ਜੇ ਥੋੜਾ ਸਮਾਂ ਬਾਹਰ ਰਿਹਾ ਤੇ 2 ਮਹੀਨੇ ਬਾਅਦ ਫੇਰ ਚੱਕ ਲਿਆ ਤੇ ਫੇਰ ਐਨਐਸਏ ਲਾ ਦਿੱਤਾ।
ਬਾਅਦ ਚ ਕਰ
ਜ਼ਿੰਦਗੀ ਦੇ 9.5 ਸਾਲ ਮੈਂ ਜੇਲ੍ਹ ਦੇ ਵਿੱਚ ਗੁਜ਼ਾਰੇ, 9.5 ਸਾਲ। 21 ਸਾਲ ਦੀ ਉਮਰ 'ਚ ਮੇਰੇ ਤੇ ਐਨਐਸਏ ਲੱਗੀ। 17 ਸਾਲ ਦਾ ਮੇਰਾ ਛੋਟਾ ਭਰਾ ਸੀ ਜਿਹਦੇ ਉੱਤੇ ਐਨਐਸਏ ਲੱਗੀ। ਐਨਐਸਏ ਕੱਟ ਕੇ ਆਇਆ, 86 ਦੇ ਵਿੱਚ ਵਾਪਸ ਆਇਆ, ਫਿਰ 2-3 ਮਹੀਨੇ ਬਾਅਦ ਉਹਨੂੰ ਫੜ ਲਿਆ ਤੇ ਫਿਰ ਐਨਐਸਏ ਲਾ ਕੇ ਨਾਭਾ ਜੇਲ੍ਹ ਦੇ ਵਿੱਚ ਭੇਜ ਦਿੱਤਾ, ਤਸ਼ੱਦਦ ਵੱਖਰਾ ਕੀਤਾ। 7.5 ਸਾਲ ਉਹ ਕੱਟ ਗਿਆ। ਔਰ ਸਾਡਾ ਪਰਿਵਾਰ ਤੇ ਕੁਛ ਵੀ ਨਹੀਂ। ਇੱਥੇ ਤੇ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਹੋ ਗਏ, ਪਰਿਵਾਰਾਂ ਦੇ ਪਰਿਵਾਰ ਲੇਖੇ ਲੱਗ ਗਏ ਆ, ਉਹਨਾਂ ਦੀ ਕੁਰਬਾਨੀ ਘੱਟ ਹੈ? ਅਸੀਂ ਤੇ ਫਿਰ ਅੱਜ ਜਿਉਂਦੇ ਫਿਰਦੇ ਹਾਂ। ਪਰ ਮੈਂ ਦੱਸਦਾ ਤੁਹਾਨੂੰ ਕਿ ਅਸੀਂ ਕੀ ਝੱਲੇ। ਮੇਰੇ ਭਰਾਵਾਂ ਨੂੰ ਪੁਲਿਸ ਨੇ ਚੁੱਕਣਾ ਤੇ ਸਾਡੇ ਘਰ ਦੇ ਨੇੜੇ ਵਲਟੋਹੇ ਥਾਣਾ, ਬਿਲਕੁਲ ਨੇੜੇ ਸੀ, ਵਿੱਚ ਕੋਈ ਵਸੋਂ ਨਹੀਂ ਸੀ ਹੈਗੀ ਉਦੋਂ, ਹੁਣ ਵਸੋਂ ਹੈਗੀ ਵਿੱਚ। ਤੇ ਮੇਰੇ ਭਰਾਵਾਂ ਦੀਆਂ ਚੀਕਾਂ ਮੇਰੀ ਮਾਂ ਨੇ ਤੇ ਮੇਰੇ ਬਾਪ ਨੇ ਸੁਣੀਆਂ। ਮੇਰਾ ਛੋਟਾ ਭਰਾ ਫੜਿਆ, ਅੰਤਾਂ ਦਾ ਤਸ਼ੱਦਦ ਹੋਇਆ ਤੇ ਮੇਰਾ ਪਰਿਵਾਰ ਸਾਰਾ ਉਹਦੀਆਂ ਚੀਕਾਂ ਸੁਣਦਾ ਰਿਹਾ। ਤੇ ਮੇਰਾ ਬਾਪ ਸਾਡੇ ਘਰ ਦੇ ਹਾਲਾਤ ਵੇਖ ਕੇ, ਮੇਰੇ ਬਾਰੇ ਸੋਚ ਸੋਚ ਕੇ, ਛੋਟੇ ਬਾਰੇ ਸੋਚ ਸੋਚ ਕੇ, ਪਰਿਵਾਰ ਤੇ ਹੁੰਦੇ ਤਸ਼ੱਦਦ ਨੂੰ ਦੇਖ ਦੇਖ ਕੇ ਕਮਲਾ ਹੋ ਗਿਆ।
ਮੈਂਟਲੀ ਅਪਸੈਟ ਹੋ ਗਿਆ ਤੇ ਦੁਨੀਆ ਤੋਂ ਤੁਰ ਗਿਆ, ਤੇ ਉਹਦੀ ਮੌਤ ਦਾ ਮੈਨੂੰ 6 ਮਹੀਨੇ ਬਾਅਦ ਪਤਾ ਲੱਗਾ ਸੀ। ਇਹ ਗੱਲਾਂ ਕਰਦੇ, ਇਹ ਗੱਲਾਂ ਕਰਦੇ। ਅਸੀਂ ਤੇ ਕਦੀ ਗੱਲ ਹੀ ਨਹੀਂ ਕੀਤੀ। 2007 'ਚ ਮੈਂ ਇਲੈਕਸ਼ਨ ਲੜੀ, ਮੈਂ ਕਦੀ ਗੱਲ ਨਹੀਂ ਕੀਤੀ ਕਿ ਮੇਰੀ ਪੰਥ ਲਈ ਮੈਂ ਕੀ ਕੀਤਾ, ਮੈਂ ਕੋਈ ਅਹਿਸਾਨ ਕੀਤਾ? ਮੈਨੂੰ ਕੋਈ ਘਰੋਂ ਲੈ ਕੇ ਆਇਆ ਸੀ ਆਪ ਹੀ ਪੰਥ ਦਾ ਗੱਡਾ ਫਸਿਆ ਆ, ਵਿਰਸਾ ਹੈ ਬਿਨਾਂ, ਤੇਰੇ ਤੋਂ ਬਿਨਾਂ ਨਿਕਲਦਾ ਨਹੀਂ ਗਿਆ, ਕਿਉਂਕਿ ਜਜ਼ਬਾਤੀ ਸੀ। ਕੌਮ ਦਾ, ਧਰਮ ਦਾ, ਪੰਥ ਦਾ, ਪੰਜਾਬ ਦਾ ਮਸਲਾ ਸੀਗਾ। ਘਰਾਂ ਚੋਂ ਨਿਕਲੇ, ਜੋ ਕਰ ਸਕਦੇ ਸੀ ਕੀਤਾ, ਝੱਲਿਆ। ਪਰ ਇਹ ਕੋਈ ਮੁੱਲ ਵੇਚਣ ਵਾਲੀ ਚੀਜ਼ ਨਹੀਂ ਗੀ, ਇਹ ਕੋਈ ਮੁੱਲ ਵੇਚਣ ਵਾਲੀ ਚੀਜ਼ ਨਹੀਂ ਗੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅੱਜ ਵੀ ਪੰਜਾਬ ਤੇ ਪੰਥ ਦੇ ਨਾਂ ਤੇ ਠੱਗੀ ਮਾਰਨ ਵਾਲਿਆਂ ਦੀ ਕਸਰ ਕੋਈ ਨਹੀਂ ਜੇ, ਠੱਗੀ ਮਾਰਨ ਵਾਲਿਆਂ ਦੀ ਕਸਰ ਕੋਈ ਨਹੀਂ ਜੇ। ਬਚ ਜਾਓ, ਪੰਜਾਬ ਨੂੰ ਬਚਾਈਏ। ਪੰਜਾਬ ਦੇ ਅੰਦਰ ਭਾਈ।